ਤੁਹਾਡੇ ਖਾਨਦਾਨ 'ਚ ਦਾਦੇ ਪੜਦਾਦਿਆਂ ਨੂੰ ਸ਼ੌਂਕ ਸੀ ਇਹ ਬਾਜ਼ੀਆਂ ਦਾ। ਬਾਈ ਜੀ, ਤੁਸੀਂ ਸੁਣੀ ਹੋਣੀ ਆ ਰੂਪੇ ਜਗਰੂਪ ਗਰੇਵਾਲ ਹੋਣੀ।
ਹਾਂ, ਦੋਨੋਂ, ਹਾਂਜੀ।
ਵੀ ਪਹਿਲੀ ਬਾਜੀ ਤੁਸੀਂ ਛੋਟੀ ਉਮਰ 'ਚ ਬਈ ਬਾਈ ਬਿੱਕਰ ਨੇ, ਜੋ ਅੱਜ ਬੱਝੀਆਂ ਬਾਜ਼ੀਆਂ ਚੱਲਦੀਆਂ ਨੇ, ਪਹਿਲਾਂ ਤਾਂ ਉਦੋਂ ਪਹਿਲੇ ਦਾ ਸਿਲਸਿਲਾ ਦੱਸੋ ਵੀ ਕਿਵੇਂ ਇਹ ਦਿਮਾਗ 'ਚ ਆਈ ਗੱਲ, ਪਹਿਲਾਂ ਕਿਵੇਂ ਬਾਜ਼ੀਆਂ ਹੁੰਦੀਆਂ ਸੀਗੀਆਂ?
ਪਹਿਲੀਆਂ ਬਾਜ਼ੀਆਂ ਦਾ ਹਿਸਾਬ ਹੋਰ ਸੀਗਾ ਜੀ।
ਹਾਂਜੀ।
ਪਹਿਲਾਂ ਤਾਂ ਬਾਜ਼ੀਆਂ 'ਚ ਨਾ ਪੰਜ ਪੰਜ ਸੱਤ ਸੱਤ ਖਿਡਾਰੀ ਹੁੰਦੇ ਸੀਗੇ ਨੇੜੇ ਨੇੜੇ ਪਿੰਡਾਂ ਦੇ।
ਬਾਪੂ ਹੋਣੀਆਂ ਨੇ ਛੱਡੀਆਂ?
ਹਾਂਜੀ, ਬਾਪੂ ਨਹੀਂ ਛੱਡਦੇ ਜੀ।
ਉਹ ਦੱਸੋ ਪਹਿਲਾਂ ਤਾਂ ਵਿਸ਼ਾਨ ਜੀ।
ਉਹੀ ਦੱਸਦਾ ਨਾ।
ਹਾਂਜੀ।
ਬਾਪੂ ਹੋਣਾਂ ਦਾ ਸਵੇਰੇ ਕਬੂਤਰ ਛੱਡ ਕੇ ਘਰੇ ਆ ਜਾਣਾ, ਕੰਮ ਕਰਨਾ, ਖੇਤੀ ਕਰਦੇ ਸੀਗੇ, ਨਰਮੇ ਕਪਾਹ ਚੁਗਣੇ ਉਦੋਂ।
ਹਾਂਜੀ।
ਤੇ ਅਸੀਂ ਸਕੂਲੋਂ ਛੁੱਟੀ ਆਉਣਾ, ਬਾਪੂ ਨੇ ਭੇਜ ਦੇਣਾ ਸਾਈਕਲ ਦੇ ਕੇ। ਉਹ ਸਾਈਕਲ ਹੀ ਹੁੰਦੇ ਸੀ ਉਦੋਂ, ਤੁਹਾਡੇ ਸਾਧਨ ਨਹੀਂ ਸੀ।
ਹਾਂਜੀ।
ਵੀ ਜਾਓ ਉੱਥੇ ਕਬੂਤਰ ਫਿਰਦੇ, ਚੇਤਾਰ ਹੋ ਜਾਣੀ, ਸ਼ਾਮ ਨੂੰ ਪੈਸੇ ਲੈ ਕੇ ਆ ਜਾਣਾ, ਦੂਏ ਦਿਨ ਜਾ ਕੇ ਕਬੂਤਰ ਫੜ ਲੈਣਾ। ਇਮਾਨਦਾਰੀ ਬੜੀ ਸੀ ਉਦੋਂ।
ਅੱਛਾ।
ਹੁਣ ਤਾਂ ਕਬੂਤਰ ਘੰਟਾ ਭਰ ਮਿਲਦੇ ਨਹੀਂ ਆ ਜੀ। ਫਿਰ ਉਦੋਂ ਬਾਅਦ ਜਦੋਂ ਹੌਲੀ ਹੌਲੀ ਮੈਂ ਸੁਰਤ ਸਿਰ ਹੋਇਆ ਤੇ ਫਿਰ ਬਾਪੂ ਨੇ ਮੈਨੂੰ ਪਹਿਲੀ ਬਾਜੀ ਅਸੀਂ ਕੈਲੇ ਪਿੰਡ ਛੱਡੀ ਸੀ, ਆਪਣੇ ਨਾਲ ਪਿੰਡ ਇੱਥੇ।
ਅੱਛਾ ਜੀ।
ਸਾਈਕਲ ਤੇ ਗਿਆ ਸੀ ਜੀ ਮੈਂ ਕੈਲੇ ਤੋਂ।
ਅੱਛਾ।
ਤੇ ਪਹਿਲੀ ਬਾਜੀ ਛੱਡੀ ਬਾਪੂ।
ਕਿਹੜੇ ਸੰਨ 'ਚ?
ਸੰਨ ਦਾ ਯਾਦ ਜੀ, ਬਹੁਤ ਨਿੱਕਾ ਸੀਗਾ ਜੀ।
ਫਿਰ ਵੀ ਅੰਦਾਜ਼ਾ ਮਾੜਾ ਮੋਟਾ?
ਹੋਊ ਜੀ, ਅੱਜ ਤੋਂ 35-40 ਸਾਲ ਪਹਿਲਾਂ ਦੀ ਗੱਲ ਹੋਊ।
35 ਸਾਲ।
50 ਸਾਲ ਦੇ ਕਰੀਬ ਉਮਰ ਹੋਣ ਵਾਲੀ ਹੈ ਮੇਰੀ। 10 ਹਾਂਜੀ।
ਤੁਹਾਡੀ 50 ਸਾਲ? ਬਿੱਕਰ ਬਾਈ, ਕਈਆਂ ਨੇ ਕਹਿਣਾ ਵੀ ਬਿੱਕਰ ਬਾਈ, ਅੱਛਾ, ਤੁਸੀਂ ਵੀ ਫਿਰ ਮੈਨੂੰ ਲੱਗਦਾ ਵੀ ਬਦਾਮ ਕਬੂਤਰਾਂ ਦੇ ਨਾਲ ਨਾਲ ਆਪ ਵੀ ਨਲਕੀ ਮਾਰਦੇ ਹੋਵੋਗੇ।
ਨਹੀਂ, ਨਹੀਂ, ਫਿਰ
ਜਦੋਂ ਉਮਰ ਤਾਂ ਬਾਈ ਬਿੱਕਰ ਬਾਈ ਲੱਗਦੀ ਨਹੀਂ।
ਨਹੀਂ, ਜਦੋਂ ਫਿਰ ਆਪਾਂ ਕੰਮ ਮਿਹਨਤ ਕਰਦੇ ਫਿਰ ਸਰੀਰ ਦਾ ਬੰਦਾ ਕੰਟਰੋਲ ਰੱਖਦਾ ਜੀ।
ਪੌੜੀਆਂ ਚੜ੍ਹਦੇ ਹੀ ਬੰਦਾ।
ਆਹ ਦੇਖ ਲਓ, ਨੈਣਾ ਦੇਵੀ ਦੀ ਚੜ੍ਹਾਈ ਬਣ ਜਾਂਦੀ ਹੈ ਇਸ ਬਾਰੇ, ਉੱਤਰ ਗਏ, ਚੜ੍ਹ ਗਏ, ਉੱਤਰ ਗਏ, ਚੜ੍ਹ ਗਏ।
ਨਹੀਂ, ਨੈਣਾ ਦੇਵੀ ਦੀ ਚੜ੍ਹਾਈ ਹੋਈ ਆ।
ਹਾਂਜੀ।
ਤਾਂ ਸਹੀ ਗੱਲ ਆ।
ਫਿਰ ਬਾਕੀ ਖੇਤੀ ਕਰਨੀ ਨਾਲ ਜ਼ੋਰ ਦਾ ਕੰਮ, ਪਸ਼ੂ ਮੱਝਾਂ ਰੱਖੀਆਂ 12-13 ਆਪਣੀਆਂ, ਚਲੋ ਹੁਣ ਤਾਂ ਹਰਮਨ ਹੱਥ ਵਟਾਉਣ ਲੱਗ ਗਿਆ ਨਾਲ।
ਅੱਛਾ।
ਤੇ ਮਿਹਨਤ ਪੂਰੀ ਕਰੀ ਜੀ, ਕੰਮ ਕਰੇ।
ਅੱਛਾ, ਕੈਲੇ ਛੱਡੀ ਪਹਿਲੀ ਬਾਜੀ।
ਹਾਂ।
ਹਾਂਜੀ।
ਤੇ ਕੈਲੇ ਜਿੱਤੀ ਜੀ। ਫਿਰ ਮਨ ਨੂੰ ਐਂ ਹੋਇਆ ਵੀ ਇਹ ਤਾਂ ਕੰਮ ਦਾ ਪੈਸੇ ਬੜੇ ਬਣਦੇ ਆ। 10-10, 20-20 ਰੁਪਏ ਐਂਟਰੀ ਹੁੰਦੀ ਸੀ ਜਦੋਂ।
ਅੱਛਾ।
ਛੋਟੀ ਐਂਟਰੀ ਹੁੰਦੀ ਸੀ ਤੇ 100 ਰੁਪਏ ਤਾਂ ਉਦੋਂ ਐਂ ਹੋ ਜਾਂਦਾ ਸੀਗਾ ਵੀ ਪਤਾ ਨਹੀਂ ਕਿੰਨਾ ਕੁ ਹੋ ਗਿਆ।
ਅੱਛਾ।
100 ਜੇ ਮੈਂ 10-10 ਰੁਪਏ ਨੂੰ ਮਤਲਬ ਡੀਜ਼ਲ ਦੀ can ਭਰਾ ਕੇ ਲਿਆਉਂਦਾ ਰਿਹਾ ਜੀ।
ਡੀਜ਼ਲ ਦੀ ਉਦੋਂ ਚਲੋ ਉਦੋਂ, ਹਾਂ।
ਸਸਤਾ ਸੀਗਾ। ਤੇ ਜਦੋਂ 100 ਜਿੱਤ ਲੈਂਦੇ ਸੀ, ਫਿਰ ਆਪਾਂ ਨੂੰ ਦਿਲੋਂ ਕਿੰਨਾ ਲੱਗਦਾ ਸੀ ਵੀ ਬਹੁਤ ਰੁਪਏ ਜਿੱਤ ਲਏ। ਫਿਰ ਜਦੋਂ ਹੌਲੀ ਹੌਲੀ ਗੇਮ 'ਚ ਵਧੇ, ਬਾਈ ਹੋਣਾਂ ਨਾਲ ਮੇਲ ਹੋਇਆ, ਹੋਰਾਂ ਨਾਲ।
ਨਹੀਂ ਚਲੋ, ਇਹ ਕੈਲੇ ਬਾਜੀ ਛੱਡੀ, ਬਾਜੀ ਤਾਂ ਤੁਸੀਂ ਜਿੱਤ ਗਏ।
ਹਾਂਜੀ।
ਫਿਰ ਤੁਹਾਨੂੰ ਮੇਲ ਮਿਲਾਪ ਦੀ ਤਾਂ ਕੋਈ ਲੋੜ ਨਹੀਂ ਰਹੀ।
ਨਹੀਂ, ਪਤਾ ਕੀ ਹੈ ਜੀ?
ਹਾਂ।
ਜਿਵੇਂ ਜਿਵੇਂ ਆਪਾਂ ਇਹ 'ਚ ਜਾਂਦੇ ਹਾਂ ਨਾ, ਗਹਿਰਾਈ ਆ ਸਮੁੰਦਰ ਵਾਂਗੂ ਵੱਧਦੀ ਜਾਂਦੀ ਹੈ ਜੀ।
ਗਹਿਰਾਈ ਹੈ ਇਹਦੇ 'ਚ?
ਬਹੁਤ ਵਾ ਇਹਦੇ 'ਚ। ਅੱਜ ਵੀ ਜੇ ਮੈਂ ਕਹਾਂ ਮੈਂ ਸੰਪੂਰਨ ਖਿਡਾਰੀ ਹਾਂ, ਮੈਂ ਹਲੇ ਵੀ ਆਪਦੇ ਆਪ ਨੂੰ ਖਿਡਾਰੀਆਂ 'ਚ ਨਹੀਂ ਮੰਨਦਾ ਜੀ, ਕਿਉਂਕਿ ਹਰ ਰੋਜ਼ ਸਿੱਖਣ ਨੂੰ ਮਿਲਦਾ ਕੁਛ, ਹਰ ਰੋਜ਼।
ਅੱਛਾ।
ਇੱਥੇ ਤਾਂ ਲੋਕ ਹੁੰਦੇ ਆ, ਉਸਤਾਦੀ ਸ਼ਾਗਿਰਦੀ ਕਰੀ, ਮਾੜੀ ਜਿਹੀ ਖੇਡ ਪੁੱਛੀ, ਚਾਰ ਕਬੂਤਰ ਲਏ, ਦੱਬ ਲਏ, ਉਸਤਾਦ ਕਿਤੇ, ਉਹ ਕਿਤੇ। ਆਪਣੇ ਜਿਹੜੀ ਥਿਊਰੀ ਆ, ਜੇ ਆਪਾਂ ਆਪਣੇ ਉਸਤਾਦ ਦੀ ਕਦਰ ਨਹੀਂ ਕਰਦੇ, ਫਿਰ ਆਪਣੀ ਵੀ ਲੋਕਾਂ ਨੇ ਕਰਨੀ ਜੀ।
ਇਹ ਤਾਂ ਗੱਲ ਪੱਕੀ ਆ।
ਠੀਕ ਹੈ ਜੀ।
ਜੇ ਕਹਿੰਦੇ ਆਪਾਂ ਮਾਂ ਪਿਓ ਦੀ ਆਪਦੀ ਸੇਵਾ ਨਹੀਂ ਕਰਦੀ, ਤਾਂ ਆਪਣੇ ਬੱਚੇ ਵੀ ਫਿਰ ਹਰਮਨ ਹੋਣੀ ਕੀ ਕਰਨਗੇ?
ਦੇਖਣਗੇ, ਹਾਂ, ਉਹੀ ਜੋ ਬੀਜਣਾ ਆਪਾਂ ਉਹੀ ਵੱਢਣਾ।
ਉਹ ਤਾਂ ਦੇਖਣਗੇ। ਅੱਛਾ, ਤੁਸੀਂ ਬਾਈ ਜੀ ਕੈਲੇ ਬਾਜੀ ਛੱਡੀ।
ਹਾਂਜੀ।
ਉਦੋਂ ਉਹ ਕਬੂਤਰ, ਉਦੋਂ ਕਿਹੜੇ ਖਿਡਾਰੀ ਸੀਗੇ ਤੁਹਾਡੇ? ਚਲੋ ਇੱਥੇ ਗੱਲ ਕਰਦੇ ਹਾਂ ਆਪਾਂ।
ਸਾਡੇ ਜੀ ਨੇੜੇ ਨੇੜੇ ਦੇ ਖਿਡਾਰੀ ਹੁੰਦੇ ਸੀ। ਸਾਡੇ ਇੱਕ ਅਰਜਨ ਹੁੰਦਾ ਸੀ ਬਜ਼ੁਰਗ ਲਤਾਲੇ ਦਾ।
ਅੱਛਾ ਜੀ।
ਜਿਹੜਾ ਉਸਤਾਦ ਸੀਗਾ ਫੌਜੀ ਧਮੋਟ ਵਾਲੇ ਦਾ।
ਫੌਜੀ ਧਮੋਟ ਵਾਲੇ ਦਾ ਉਸਤਾਦ ਸੀ ਅਰਜਨ।
ਹਾਂਜੀ, ਹਾਂਜੀ।
ਅੱਛਾ ਜੀ।
ਹੋਰ ਵੀ ਸਾਡੇ ਨਾਲ ਇੱਥੇ ਮਾਲ ਸਿੰਘ ਸੀ ਸਾਡੇ ਇੱਥੋਂ, ਮੇਰੇ ਤੇ ਬੋਰ ਕਰਦੇ ਸੀਗੇ।
ਅੱਛਾ।
ਤੇ ਬਾਕੀ ਬਾਪੂ ਦੇ ਜਿਹੜੇ ਨਾਲ ਨਾਲ ਪੁਰਾਣੇ ਸੀਗੇ, ਇੱਕ ਸੀਓ ਸੀ ਲਤਾਲੇ ਦਾ।
ਅੱਛਾ ਜੀ।
ਕਾਲਖ ਦੇ ਹੁੰਦੇ ਸੀਗੇ, ਮਾਜਰੀ ਦੇ ਹੁੰਦੇ ਸੀ, ਰਾਜ ਕਰਦਾ ਸੀ ਮੇਰਾ ਮਾਸਟਰ ਹੁੰਦਾ ਸੀ ਸੋਹਣ ਸਿੰਘ, ਇੱਕ ਬਹੁਤ ਪੁਰਾਣਾ ਵਧੀਆ ਖਿਡਾਰੀ ਰਿਹਾ।
ਮਾਸੜ?
ਹਾਂਜੀ।
ਮਤਲਬ ਮੈਨੂੰ ਤਾਂ ਸਾਰੇ ਪਾਸੇ ਸਹਿਯੋਗ ਰਿਹਾ ਜੀ।
ਅੱਛਾ।
ਹਾਂਜੀ, ਉਹਨਾਂ ਤੋਂ ਹੌਲੀ ਹੌਲੀ ਉਹਨਾਂ ਨਾਲ ਜਾਣਾ, ਬੱਚਿਆਂ ਨੂੰ ਉਹਨਾਂ ਨੇ ਪਿਆਰ ਕਰਨਾ ਹੌਲੀ ਹੌਲੀ।
ਤੁਸੀਂ ਤਾਂ ਬੱਚੇ ਹੀ ਸੀ।
ਬਿਲਕੁਲ ਛੋਟਾ ਜਿਹਾ।
ਹਾਂ, ਇਹ ਫਿਰ ਕਬੂਤਰ ਖਾਨਦਾਨੀ ਹੋਈ ਹੈ ਕਿ ਉਦੋਂ ਫਿਰ ਬਾਜੀ ਤੇ ਜਦੋਂ ਛੱਡਿਆ, ਜਿਹੜੇ ਘਰ ਦੇ ਕਬੂਤਰ?
ਜਿਹੜੇ ਕਬੂਤਰ ਸੀਗੇ ਨਾ ਸਾਡੇ, ਸਾਨੂੰ ਵਿਰਾਸਤ ਮਿਲੇ, ਉਹ ਸਾਖੇ ਕਬੂਤਰ ਸੀਗੇ ਜੀ।
ਅੱਛਾ।
ਬਾਪੂ ਲੈ ਕੇ ਆਇਆ ਸੀ ਹੰਸਾਂ ਤੋਂ, ਪਤਾ ਨਹੀਂ ਕਿੱਥੋਂ, ਉਹ ਨਹੀਂ ਪਤਾ ਜੀ। ਕਬੂਤਰ ਬਹੁਤ ਚੰਗੇ ਸੀ ਉਹ।
ਅੱਛਾ, ਉਹਨਾਂ ਦੀ ਕੋਈ ਬਰੀਡ ਹੈ ਅੱਜ ਤੱਕ?
ਬਿਲਕੁਲ ਆ ਜੀ, ਉਹ ਉਹਨਾਂ ਕਰਕੇ ਹੀ ਹੁਣ ਆਪਣੇ ਕਬੂਤਰ ਜਾਂਦੇ ਨੇ ਜੀ ਰਿਕਾਰਡ ਬਾਅਦ। ਐਤਕੀ ਜਾਂ ਹੁਣ ਮੌਸਮ ਖਰਾਬ ਹੋ ਗਿਆ ਜਾਂ ਗੱਲਬਾਤ ਹੋ ਗਈ, ਚਲੇ ਗਏ ਤਾਂ ਵੱਖਰੀ ਗੱਲ ਆ।
ਅੱਛਾ, ਕਿਹੜੇ ਆ ਉਹ ਸ਼ਾਹ ਅੱਖੇ ਕਬੂਤਰ? ਉਹਨਾਂ ਨਾਲ ਵੀ ਆਪਾਂ ਹੈਗੇ ਇੱਥੇ?
ਉੱਪਰ ਹੈਗੇ ਜੀ ਖੁੱਡਾ।
ਛੋਟੇ ਵੀਰ ਲਿਆ ਤਾਂ ਇੱਕ ਦੋ ਫੜ ਕੇ, ਕਿਉਂਕਿ ਜਿਹੜੀ ਵਿਰਾਸਤ 60-70 ਸਾਲ ਦੀ ਚੱਲੀ ਆਉਂਦੀ ਆ, ਉਹ ਆਪਾਂ ਉਹ ਵੀ ਲੋਕਾਂ ਨੂੰ ਦਰਸ਼ਨ ਕਰਾਉਣੇ।
ਜਾਂ ਲੈ ਕੇ
ਅੱਛਾ, ਉਹ ਬਾਪੂ ਹੋਣੀ ਕਿੱਥੋਂ ਲਿਆਏ ਸੀ? ਕੋਈ ਫੜੇ ਫੁੜੇ ਹੀ ਸੀਗੇ?
ਨਹੀਂ ਨਹੀਂ, ਉਹ ਹਾਂਸਾਂ ਤੋਂ ਲੈ ਕੇ ਆਏ ਸੀਗੇ ਜੀ।
ਅੱਛਾ।
ਉਹ ਕੋਈ ਬਜ਼ੁਰਗ ਸੀ ਹਾਂਸਾਂ ਤੋਂ, ਉਹ ਤੋਂ ਲੈ ਕੇ ਆਏ ਸੀ, ਤਾਂ ਦਾਦਾ ਜੀ ਲੈ ਕੇ ਆਏ ਸੀ। ਤੇ ਫਿਰ ਉਹ ਕਬੂਤਰ ਦੇ ਗਾਹਾਂ ਦੇ ਸਾਂਭੀ ਰੱਖੇ ਸੀ।
ਅੱਛਾ।
ਜਾਣੀ ਇੱਕ ਅਸੂਲ ਸਾਡਾ ਆਇਆ ਜੀ, ਅਸੀਂ ਬਾਹਰੋਂ ਕਬੂਤਰ ਲੈ ਕੇ ਆਪਦੇ ਕਬੂਤਰ ਫੜ ਫੁੜ ਕੇ ਕਬੂਤਰ ਵਿੱਚ ਨਹੀਂ ਪਾਏ ਜੀ। ਜਿਵੇਂ ਲੋਕ ਆਹ ਫੜ ਲਿਆ, ਉਹਦਾ ਚੱਕ ਲਿਆ, ਆਹ ਕਰ ਲਿਆ।
ਹਾਂ।
ਕਬੂਤਰ ਨਹੀਂ ਵਿੱਚ ਪਾਏ। ਕਬੂਤਰ ਮੈਂ ਜਾਂ ਲੈ ਕੇ ਆਪਦੇ ਉਸਤਾਦ ਤੋਂ, ਜੀਤੇ ਚੰਦ ਨਾਲ ਤੋਂ।
ਅੱਛਾ।
ਜਿਹੜੇ ਮਤਲਬ ਵਧੀਆ ਕਬੂਤਰ ਦਿੱਤੇ, ਮੈਂ ਉਹ ਲੈ ਕੇ ਆਇਆ ਸਮਾਲਸਰ ਤੋਂ ਰੂਪੇ ਦੇ ਘਰੋਂ।
ਸਮਾਲਸਰ ਤੋਂ।
ਬਾਈ ਰੂਪਾ ਵਾ, ਪੁਰਾਣਾ ਖਿਡਾਰੀ ਆ, ਮਤਲਬ ਹਰ ਨਸਲ ਪੰਜਾਬ ਦੀ ਉਹਦੇ ਖੁੱਡੇ 'ਚ ਆ ਜੀ।
ਅੱਛਾ।
ਬਹੁਤ ਵਧੀਆ ਬਰੀਡ ਆ ਉਹਨਾਂ ਕੋਲੇ।
ਹਾਂ।
ਉਹਦੇ ਬੇਟੇ ਜਸਪ੍ਰੀਤ ਨਾਲ ਮੇਰਾ ਬਹੁਤ ਪਿਆਰ ਆ, ਵਿਆਹੀ ਸ਼ਾਦੀਆਂ ਜਿਹੜੇ ਆਉਂਦੇ ਜਾਂਦੇ ਆ ਦੁੱਖ ਸੁੱਖ 'ਚ, ਉਹਨਾਂ ਨੇ ਦਿੱਤੇ ਜੀ ਮੈਨੂੰ ਕਬੂਤਰ ਫਿਰ।
ਅੱਛਾ।
ਬਹੁਤ ਚੰਗੀ ਰਿਜ਼ਲਟ।
ਨਹੀਂ, ਇੱਥੇ ਤੁਸੀਂ ਬਾਜੀ ਛੱਡੇ, ਉਦੋਂ ਬਾਅਦ ਫਿਰ ਤੁਹਾਡੇ ਦਿਮਾਗ 'ਚ ਕਬੂਤਰ ਲਿਆਉਣ ਦਾ, ਤੁਹਾਡੇ ਕੋਲ ਤਾਂ ਆਪਦੇ ਕੋਲ ਹੀ ਵਧੀਆ ਸੀ।
ਨਹੀਂ ਨਹੀਂ, ਫਿਰ ਸਾਨੂੰ ਘਰੋਂ ਆਏ ਸੀ ਇਹ ਤਾਂ, ਜੇ ਤਾਂ ਹੁਣ ਪਿਆਸ ਤਾਂ ਫੇਰ ਹੋਵੇ ਜੇ ਘਰੇ ਖੂਹ ਨਾ ਹੋਵੇ ਜੀ।
ਹੂੰ।
ਹੁਣ ਤਾਂ ਘਰੇ ਹੀ ਸਾਰਾ ਕੁਝ ਸੀਗਾ, ਬਾਪੂ ਨੇ ਸਾਂਭ ਕੇ ਦੇ ਦੇਣਾ। ਪਿੰਜਰੇ ਵੀ ਨਹੀਂ ਸੀ ਹੁੰਦੇ, ਹੁਣ ਤਾਂ ਦੇਖ ਲਓ ਪਿੰਜਰਿਆਂ ਦੀ ਲਾਈਨਾਂ ਲੱਗੀਆਂ ਪਈਆਂ, ਉਹ ਤਾਂ ਝੋਲੇ 'ਚ ਪਾ ਕੇ ਲੈ ਕੇ ਜਾਣਾ ਜੀ। ਨਾਲ ਦਾ ਪਿੰਡ ਬਾਜੀ ਹੋਣੀ।
ਝੋਲੇ ਝੋਲੇ 'ਚ ਲਗਾਏ ਹੋ?
ਝੋਲੇ 'ਚ, ਹਾਂ, ਬਹੁਤ ਲੈ ਗਿਆ ਜੀ।
ਹਾਂ।
ਉਹ ਮੇਰੇ ਯਾਦ ਹਲੇ ਮੋਰਨੀਆਂ ਵਾਲੇ ਚਿੱਟੇ ਝੋਲੇ ਹੁੰਦੇ ਸੀ ਕੱਢੇ ਉਹ ਡੰਡੇ ਨਾਲ ਬੰਨ੍ਹ ਕੇ ਸਾਈਕਲ ਤੇ ਨਾ
ਮੋਰਨੀਆਂ ਵਾਲੇ। ਕੋਈ ਪਿਆ ਬਾਈ ਬਿੱਕਰ ਉਹ ਝੋਲਾ ਵੀ ਜਿਹਦੇ 'ਚ ਨਿਸ਼ਾਨੀ ਉਹ ਪਿਆਰ ਦੀ ਲੈ ਕੇ ਗਏ?
ਬਾਪੂ ਜੀ ਨਾਲ ਕੋਲ ਉਧਰ ਤਾਂ ਹੋਣਗੇ।
ਅੱਛਾ।
ਫਿਰ ਮੈਂ ਇਧਰ ਤਾਇਆ ਜੀ ਨਾਲ ਅਲੱਗ ਆ ਗਿਆ ਸੀ ਇਧਰ।
ਅੱਛਾ।
ਉਹਨਾਂ ਦੇ ਬੱਚਾ ਨਹੀਂ ਸੀ ਕੋਈ।
ਅੱਛਾ।
ਮੈਂ ਤਾਏ ਢੇਰ ਤੇ ਸੀਗਾ।
ਅੱਛਾ।
ਛੋਟਾ ਭਰਾ ਤੇ ਭੈਣ ਉਧਰ ਸੀ, ਉਹਨਾਂ ਕੋਲ ਜ਼ਰੂਰ ਸਾਂਭੇ ਹੋਣਗੇ।
ਉਹਨਾਂ ਕੋਲੇ ਸਾਂਭੇ ਹੋਣਗੇ।
ਹਾਂਜੀ ਹਾਂਜੀ।
ਅੱਛਾ, ਫਿਰ ਤੁਸੀਂ ਇਹ ਬਾਜੀਆਂ ਸਿਲਸਿਲਾ ਚੱਲ ਪਿਆ ਤੇ ਛੱਡਣ ਲੱਗ ਗਏ। ਉਹ ਕੈਲੇ ਪਹਿਲੀ ਬਾਜੀ ਛੱਡੀ ਤੁਸੀਂ ਆਪਦੇ ਹੱਥ ਨਾਲ?
ਹਾਂਜੀ, ਬਿਲਕੁਲ ਜੀ।
ਉਦੋਂ ਆ ਜਿਹੜਾ ਅੱਜ ਦਾ ਤੁਸੀਂ ਦੇਖੋ, ਇਹ ਤਾਂ ਚਲੋ ਆਪਾਂ ਥੋੜੀ ਬਹੁਤੀ ਨਵੀਂ ਜਨਰੇਸ਼ਨ ਨੂੰ ਸੇਧ ਵੀ ਦੇਵਾਂਗੇ, ਤੁਹਾਡੇ ਨਵਾਂ ਯੂਥ ਤੁਹਾਡੇ ਨਾਲ ਆ, ਵੀ ਉਹ ਮਾੜਾ ਮੋਟਾ ਚਲੋ ਗੁੰਮਰਾਹ ਨਾ ਲੋਕ ਹੋਣ, ਕਿਉਂਕਿ ਅੱਜ ਦੇ ਤੱਕ ਸ਼ਾਗਿਰਦੀ ਆ, ਉਹ ਤਾਂ ਲੱਖਾਂ 'ਚ ਗੱਲ ਚਲੇ ਗਈ।
ਬਿਲਕੁਲ ਚਲੀ ਗਈ,
ਬਈ ਨਵਾਂ ਯੂਥ ਆ, ਉਹ ਹੀਰੋ ਉਸੇ ਦਿਨ ਬਣਨਾ ਚਾਹੁੰਦਾ ਵੀ ਬਿੱਕਰ ਬਾਈ ਵਾਲਾ ਕੁੜਤਾ ਪਜਾਮਾ ਚਾਦਰਾ ਅੱਜ ਹੀ ਪਾ ਲਈਏ ਅਸੀਂ, ਬਈ ਬਾਹਰੋਂ ਆਏ, ਆ ਕੇ ਬਾਈ ਨੂੰ ਕਿਸੇ ਨੂੰ 5 ਲੱਖ ਦਿੱਤਾ, ਕਿਸੇ ਨੂੰ 7, ਵੀ ਉਹ ਬੱਲੇ ਬੱਲੇ ਵਾਲੇ ਆ, ਤੇ ਇੱਕ ਵਿਚਾਰਾ ਜਿਹੜਾ ਥੱਲੇ ਤੋਂ ਖੁੱਡੇ ਸੁੰਭਰ ਕੇ ਜਾਂਦਾ, ਉਹਦਾ ਫਰਕ ਆ।
ਮੈਂ ਤੁਹਾਨੂੰ ਇੱਕ ਗੱਲ ਨਾ ਤੇ ਹੋਰ ਕਲੀਅਰ ਕਰਨੀ ਚਾਹੁੰਦਾ, ਮਤਲਬ ਸਵਾਲ ਜਵਾਬ ਤਾਂ ਆਪਣੇ ਚੱਲਦੇ ਹੀ ਰਹਿਣੇ ਆ।
ਹਾਂਜੀ।
ਜਿਹੜੀ ਇਹ ਗੇਮ ਆ ਨਾ, ਇਹਦੇ 'ਚ ਕੋਈ ਪੈਸੇ ਨਾਲ ਖਿਡਾਰੀ ਨਹੀਂ ਬਣੇ।
ਕਰੋੜਾਂਪਤੀ ਲੋਕ ਇਹਦੇ 'ਚ ਆਏ ਗਏ ਨੇ, ਜਿਵੇਂ ਹੁਣ ਜਸਵੀਰ ਬਾਦਲ ਹੋ ਗਿਆ ਬਾਈ, ਆਪਣੇ ਦਾਦਾ ਗੁਰੂ ਸਰਦਾਰ ਮੋਹਨ ਸਿੰਘ ਬਾਦਲ ਹੋ ਗਿਆ, ਤਾਂ ਕਰੋੜਾਂ ਦੀ ਪ੍ਰਾਪਰਟੀ ਦੇ ਮਾਲਕ ਸੀ।
ਹਾਂ ਹਾਂ।
ਜੇ ਲਗਨ ਤੇ ਸ਼ੌਕ ਨਹੀਂ ਨਾ, ਪੈਸੇ ਨਾਲ ਨਹੀਂ ਕੁਝ ਬਣਦਾ।
ਨਾ ਕਈ ਤਾਂ ਬੰਦੇ ਕਹਿੰਦੇ ਆ ਵੀ ਅਸੀਂ ਪੈਸਾ ਦੇ ਕੇ ਵੀ 5 ਲੱਖ ਦੇਤਾ ਗੁਰੂ ਨੂੰ, 10 ਲੱਖ ਦੇਤਾ ਵੀ ਉਹ।
ਦਿੰਦੇ ਆ ਜੀ, ਦਿੰਦੇ ਆ।
ਹਾਂ ਹਾਂ
ਤੇ ਮੈਂ ਕਿਹਾ ਮੈਂ ਤਾਂ ਆਪ ਲੱਖ ਲੱਖ ਲੈਣਾ ਹੁਣ, ਆਹ ਬੈਠਾ ਵਾ ਸੰਦੀਪ, ਲੱਖ ਰੁਪਏ ਤੋਂ ਲਿਆ ਆ, ਲੱਖ ਰੁਪਏ ਲੱਖੇ ਤੋਂ ਲਿਆ ਵਾ।
ਹਾਂ ਹਾਂ
ਪਰ ਮੈਂ ਨਾਲ ਇੱਕ ਇਹ ਵੀ ਗੱਲ ਕਹਿੰਦਾ ਉਹਨਾਂ ਨੂੰ, ਇਹ ਸਾਰੇ ਪਰਿਵਾਰ ਬੈਠੇ ਹੁੰਦੇ ਨੇ ਵੀ ਹੁਣ ਆਹ ਮੁੰਡਾ ਲੱਖਾ ਵਾ, ਇਹਨੂੰ ਅੱਧੀ ਰਾਤ ਤੋਂ ਫੋਨ ਮਾਰਦੇ ਨੇ, ਕਦੇ ਮੈਨੂੰ ਕਾਰਨ ਨਹੀਂ ਪੁੱਛਿਆ ਵੀ ਕੀ ਕੰਮ।
ਹਾਂ ਹਾਂ ਹਾਂ
ਇਹਨੂੰ ਮੈਂ ਕਹਿਣਾ ਲੱਖੇ ਤੂੰ ਸਵੇਰੇ 6 ਵਜੇ ਨੂੰ ਮੇਰੇ ਕੋਲ ਹਾਜ਼ਰ ਚਾਹੀਦਾ, ਇਹ 6 ਵਜੇ ਤੋਂ 5 ਮਿੰਟ ਪਹਿਲਾਂ ਹਾਜ਼ਰ ਹੁੰਦਾ ਵਾ।
ਹੂੰ।
ਕੱਲ੍ਹ ਨੂੰ ਕੋਈ ਗੱਲਬਾਤ ਉਹ ਲੱਖਾ ਮੇਰੇ ਤੋਂ ਪੁੱਛੂਗਾ ਤੇ ਮੈਂ ਤਾਂ ਕਿਵੇਂ ਭੱਜੂਗਾ?
ਅੱਛਾ। ਹਾਂ
ਜਿਹੜੇ ਬੰਦੇ ਮੇਰੇ ਨਾਲ ਰਹਿ ਕੇ ਸਿੱਖੇ ਨੇ, ਜਿੰਨੇ ਬੰਦੇ ਮੇਰੇ ਨਾਲ ਰਹਿ ਕੇ ਸਿੱਖੇ ਨੇ, ਮੇਰੇ ਚੇਲੇ ਨੇ, ਕੋਈ ਬੰਦਾ ਆਪਾਂ ਨੂੰ ਇਹ ਗੱਲ ਕਹਿ ਦੇਵੇ ਵੀ ਉਹਨੂੰ ਲੱਖ ਰੁਪਇਆ ਮੇਰੇ ਤੇ ਲਾਇਆ ਸੀਗਾ ਤੇ 4 ਲੱਖ ਉਹਨੇ ਪੂਰਾ ਨਹੀਂ ਕਰਿਆ।
ਹਾਂ ਹਾਂ। ਆਹੀ ਗੱਲ ਮੈਂ ਪੁੱਛਣੀ ਚਾਹੁੰਦਾ। ਅੱਜ ਇੱਕ ਬੰਦਾ, ਚਲੋ ਮੈਂ ਨਾਂ ਵੀ ਲੈ ਦੂੰ, ਮੈਨੂੰ ਕੋਈ ਗੱਲ ਨਹੀਂ, ਕਿਉਂਕਿ ਆਪਾਂ ਬਾਈ ਜੀ ਖਿਡਾਰੀਆਂ ਨਾਲ ਗੱਲਬਾਤ ਕਰ ਰਹੇ ਹਾਂ।
ਹਾਂਜੀ
ਕਿਉਂਕਿ ਕੁਝ ਬੰਦਿਆਂ ਦੀ ਹੋ ਗਈ ਵੀ ਮਾਲਵਾ ਟੀਵੀ ਆ ਜਿਹੜੀ, ਇਹ 20 25 ਸਾਲ 30 ਸਾਲ ਖਾਨਦਾਨੀ ਬੰਦਿਆਂ ਨਾਲ, ਚਾਹੇ ਉਹ ਬੈਲ ਗੱਡੀਆਂ ਦੀ ਗੱਲ ਆ, ਚਾਹੇ ਕਬੱਡੀ ਦੇ ਖੇਤਰ 'ਚ ਗੱਲ ਆ, ਵੀ ਐਵੇਂ ਨਹੀਂ ਕੋਈ ਪੈਸਾ ਨਹੀਂ ਲੈ ਰਹੇ। ਬਾਈ ਦੀ ਜੋ ਸ਼ਰਧਾ ਵਾ, ਮਾਣ ਤਾਣ ਕਰਤਾ, ਨਹੀਂ ਕੀਤਾ ਤਾਂ ਵੀ ਕੋਈ ਗੱਲ ਨਹੀਂ। ਜਿਹੜਾ ਬੰਦਾ ਖਾਨਦਾਨੀ ਆ, ਕੋਈ ਪੈਸਾ ਨਹੀਂ ਮਾਲਵਾ ਟੀਵੀ ਲੈ ਰਿਹਾ, ਕਿਉਂਕਿ ਇਹਨਾਂ ਨੂੰ ਇੰਨਾ ਤੁਸੀਂ ਸਾਰੀਆਂ ਬਾਜ਼ੀਆਂ ਤੇ ਬਿੱਕਰ ਬਾਈ ਮਾਲਵਾ ਟੀਵੀ ਨੂੰ ਪਿਆਰ ਦਿੱਤਾ।
ਬਿਲਕੁਲ ਜੀ, ਬਿਲਕੁਲ।
ਸੂਰਜ ਦੇ ਪਿੱਛੇ ਦਿਖਾਉਣ ਵਾਲੀ ਗੱਲ ਵੀ ਹੋ ਜਾਂਦੀ ਆ।
ਹਾਂਜੀ
ਇਹ ਉਹ ਉਪਰਾਲਾ ਅੰਮ੍ਰਿਤਪਾਲ ਜੀ ਗਰੇਵਾਲ ਸਾਹਿਬ ਦਾ ਬਈ ਸਾਰਿਆਂ ਨੂੰ ਆਪਾਂ ਕਬੂਤਰਬਾਜ਼ ਜਿਹੜੇ ਪੁਰਾਣੇ ਜੁੜੇ ਤਾਂ ਉਹਨਾਂ ਨਾਲ ਨਵੇਂ ਵੀ ਆ, ਕਿਉਂਕਿ ਉਹਨਾਂ ਨੂੰ ਲਿਜਾਣਾ, ਪਰ ਉਹ ਫਿਰ ਕੈਟਾਗਰੀ ਥੱਲੇ ਹੋ ਜਾਂਦੀ ਹੈ।
ਬਿਲਕੁਲ।
ਆਹ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ ਵੀ ਲੱਖ ਲੱਖ ਰੁਪਈਆ ਲੈ ਲਿਆ, ਉਹ ਬੰਦੇ ਕੁਛ ਗੁੰਮਰਾਹ ਹੋ ਗਏ ਵੀ ਬਾਈ ਜੀ ਆ 5 ਲੱਖ ਦਿਓ, ਉਹ ਕਹਿੰਦਾ ਵੀ 5 ਲੱਖ ਮੈਨੂੰ ਦਿਓ, 10 ਲੱਖ ਤੁਸੀਂ ਜਿੱਤੋਗੇ। ਗੱਲ ਇੱਥੇ ਹੀ ਆ ਗਈ।
ਨਹੀਂ ਫਿਰ ਉਹਦੇ 5 ਲੱਖ ਵਾਲੇ ਫਿਰ ਉਹਦਾ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਲੋਕ ਦੇਖਦੇ ਨੇ। ਹੁਣ ਜਦੋਂ ਕੋਈ ਕਿਸੇ ਨਾਲ ਉਸਤਾਦੀ ਸ਼ਾਗਿਰਦੀ ਕਰਦਾ ਨਾ, ਹੁਣ ਬੁੱਕਲ 'ਚ ਵਾਲੀ ਗੱਲ ਤਾਂ ਨਹੀਂ, ਰਿਕਾਰਡਿੰਗਾਂ ਪਾਉਂਦੇ ਆ ਲੋਕ, ਫੋਟੋਆਂ ਪਾਉਂਦੇ ਵੀ ਉਸਤਾਦੀ ਸ਼ਾਗਿਰਦੀ ਕੀਤੀ ਸੀ, ਇੰਨੇ ਪੈਸੇ ਦਿੱਤੇ।
ਹੂੰ ਹੂੰ।
ਲੋਕ ਹਿਸਾਬ ਵੀ ਰੱਖਦੇ ਨੇ, ਫਿਰ ਪੁੱਛਦੇ ਨੇ ਮੇਰੇ 20 ਕੁ ਚੇਲੇ ਬਣਾਏ ਸੀ, 20 ਲੱਖ ਰੁਪਈਆ ਸੀ ਤੇਰੇ ਕੋਲੇ, ਤੇ ਤੇਰੇ 20 ਚੋਂ ਕੋਈ ਬਾਈ ਦਾ ਜਿੱਤਿਆ ਨਹੀਂ, ਠੀਕ ਹੈ ਨਾ।
ਬਾਜੀ ਜਿੱਤਿਆ ਨਹੀਂ।
ਉਹ ਫਿਰ ਹਿਸਾਬ ਦਾ ਵੀ ਲੋਕ ਰੱਖਦੇ ਨੇ, ਇਹ ਜਿਹੀ ਗੱਲ ਨਹੀਂ।
ਹਾਂ
ਜੋ ਇੱਕ ਬੰਦੇ ਨੇ ਹੁਣ ਖਬਰਾਂ ਉਹ ਬੰਦੇ ਨੇ, ਹੁਣ ਇਹ ਮੁੰਡਾ ਵਾ, ਇਹਨੇ ਖਬਰਾਂ ਲੱਖ ਰੁਪਈਆ ਕਿਵੇਂ ਇਕੱਠਾ ਕਰਕੇ ਦਿੱਤਾ, ਉਹ ਘਰਦਿਆਂ ਨਾਲ ਕਿਵੇਂ ਕਿਵੇਂ ਗੱਲਾਂ ਕਰੀਆਂ ਹੋਣਗੀਆਂ, ਕਿਵੇਂ ਲੈ ਕੇ ਆਊਗਾ।
ਹਾਂ ਹਾਂ ਹਾਂ
ਹੁਣ ਮੇਰੇ ਨਾਲ ਅੱਧ ਬੋਲ ਆਉਂਦਾ ਜਾਂਦਾ ਵਾ, ਜੇ ਹੁਣ ਮੈਂ ਇਹਨੂੰ ਇਹਦੇ ਪੈਸੇ ਪੂਰੇ ਕਰਕੇ ਇਹਨੂੰ ਖਿਡਾਰੀ ਨਾ ਬਣਾਇਆ ਤੇ ਫਿਰ ਉਸਤਾਦੀ ਸ਼ਾਗਿਰਦੀ ਕਰਨ ਦਾ ਕੀ ਫਾਇਦਾ ਹੈ ਜੀ?
ਹਾਂ
ਮੈਨੂੰ ਕਹਿ ਕੇ ਦਿਖਾਵੇ ਕੋਈ ਬੰਦਾ।
ਹਾਂ।
ਮੈਂ ਤਾਂ ਜੀ ਐ ਹਿਸਾਬ ਲਾ ਲਓ ਵੀ ਬੰਦਿਆਂ ਦੇ ਘਰੇ ਕਬੂਤਰ ਰੱਖ ਕੇ ਸਾਲ ਚਲਾਉਂਦੇ, ਘਰੇ ਰਹਿ ਕੇ ਉਡਾਏ ਵੀ ਨੇ।
ਉਹ ਤਾਂ ਪਹਿਲਾਂ ਦੀਆਂ ਗੱਲਾਂ ਹੋਣਗੀਆਂ।
ਹੁਣ ਦੀਆਂ ਜੀ ਉਸਤਾਦੀ, ਮੈਂ ਉਸਤਾਦ ਸੀ, ਉਹ ਮੇਰੇ ਚੇਲੇ ਸੀ।
ਹਾਂ ਹਾਂ।
ਡਾਕਟਰ ਰਾਜ ਉਪਲੀ ਆ, ਉਹਦੇ ਘਰੇ ਕਬੂਤਰ ਗਜਾਏ, ਉਹਦੇ ਘਰੇ ਉਡਾਏ। ਮੈਂ ਇੱਥੋਂ ਜਾਣਾ ਕਬੂਤਰ ਸਾਂਭ ਕੇ ਛੱਡਣੇ, ਇਹਨੂੰ ਚੋਟੀ ਦਾ ਖਿਡਾਰੀ ਬਣਾਇਆ ਉਪਲੀ।
ਡਾਕਟਰ ਰਾਜ ਉਪਲੀ ਨੂੰ।
ਹਾਂਜੀ ਠੀਕ ਹੈ ਜੀ।
ਅੱਛਾ।
ਉਦੋਂ ਬਾਅਦ ਆ ਜੋ ਹਰਪ੍ਰੀਤ ਸੀ ਹਰਦਾਸਪੁਰੇ ਦਾ, ਉਹਦੇ ਘਰੇ ਕਬੂਤਰ ਰੱਖੇ, ਉਹਨੂੰ ਸਾਰੇ ਇੱਥੋਂ ਕਬੂਤਰ ਦਿੱਤੇ, ਉਹਦੇ ਘਰੇ ਬਹਿ ਬਹਿ ਗਿਆ ਬਾਈ ਉਸਤਾਦ ਵੀ ਨਾਲ ਜਾਂਦਾ ਰਿਹਾ, ਉਹਦੇ ਘਰੇ ਦੂਸਰਾ ਮੋੜੀਆਂ, ਟੌਪ ਦਾ ਖਿਡਾਰੀ ਬਣਾਇਆ ਉਹਨੂੰ, ਆਪਾਂ ਨੂੰ ਉਹ ਨਹੀਂ ਕਹਿ ਸਕਦਾ।
ਹਾਂਜੀ। ਹਾਂ ਹਾਂ।
ਫਿਰ ਮੈਨੂੰ ਬੁਲਟ ਮੋਟਰਸਾਈਕਲ ਦਿੱਤਾ, ਸਨਮਾਨਿਤ ਕੀਤਾ। ਇੱਕ ਫੌਜੀ ਸੀਗਾ ਜੀ ਕਲਸੀਆਂ, ਉਧਰ ਬਾਰਡਰ ਦੇ ਉੱਤੇ ਬਿਲਕੁਲ ਖਾਲੜੇ ਦੇ ਨਾਲ ਪਿੰਡ ਵਾ ਕਲਸੀਆਂ ਮਾਝੇ 'ਚ।
ਮਾਝੇ 'ਚ।
ਉਹਨੇ ਬੰਦੇ ਨੇ ਮੈਨੂੰ ਪਤਾ ਨਹੀਂ ਕਿਵੇਂ ਲੱਭਿਆ, ਫੇਸਬੁੱਕ ਤੋਂ ਲੱਭ ਕੇ ਉਹਨੇ ਜੀ ਮੈਨੂੰ ਬੁਲਟ ਮੋਟਰਸਾਈਕਲ ਦਿੱਤਾ। 1,35,000 ਰੁਪਏ ਮੇਰੇ ਦੋਸਤ ਨੂੰ ਭੇਜਿਆ ਵੀ ਨਵਾਂ ਬਾਈ ਦੀ ਪਸੰਦ ਦਾ ਲੁਧਿਆਣੇ ਨੰਬਰ ਕਢਾ ਕੇ ਤੇ ਮੋਟਰਸਾਈਕਲ ਲੈ ਕੇ ਦੇ।
ਹਾਂ,
ਲੱਖ ਰੁਪਏ ਉਹਨੇ ਮੈਨੂੰ ਨਗਦ ਦਿੱਤਾ।
ਅੱਛਾ।
ਉਹਦੇ ਮਤਲਬ ਉਹ ਵੀ ਖਾਨਦਾਨ ਸੀ, ਉਹਦੇ ਡੈਡੀ ਦੇ ਵੀ ਕਬੂਤਰ ਰੱਖੇ ਸੀ। ਚਲੋ ਉਹ ਸਵਰਗਵਾਸ ਹੋ ਗਿਆ, ਉਹਨਾਂ ਨੂੰ ਆਪ ਭਰਾਵਾਂ ਨੂੰ ਸ਼ੌਕ ਹੋ ਗਿਆ, ਇੱਕ ਫੌਜ ਚ ਲੈ ਗਿਆ, ਖੇਤੀ ਕਰਨ ਲੱਗ ਗਿਆ।
ਅੱਛਾ।
ਉਹਨਾਂ ਨੇ ਮੈਨੂੰ ਕਹਿੰਦੇ ਬਾਈ ਜੀ ਮਤਲਬ ਸਾਡਾ ਵੀ ਨਾਂ ਹੋਵੇ, ਅਸੀਂ ਮਿਹਨਤ ਕਰਦੇ ਹਾਂ।
ਹਾਂ
ਅਸੀਂ ਕਬੂਤਰ ਲੈ ਕੇ ਉਹਦੇ ਘਰੇ ਜਾ ਕੇ ਗਜਾਏ, ਉੱਥੇ ਬਾਰਡਰ ਤੇ ਸੀ, ਉੱਥੇ ਰਹੇ ਕਲਸੀਆਂ ਪਿਛਲੇ ਸਾਲ ਮੈਂ 2019 ਚ। ਉੱਥੋਂ ਟਰੈਕਟਰ ਜਿੱਤਿਆ ਫੋਰਡ। ਉਹਨੇ ਮੇਰੇ ਤੇ 2.5 ਲੱਖ ਰੁਪਈਆ ਖਰਚਿਆ ਜੀ।
ਹਾਂ।
ਆਪਾਂ 2.5 ਲੱਖ ਦਾ ਫੋਰਡ ਜਿੱਤ ਕੇ ਉਹਨੂੰ ਐਂ ਵੀ ਨਹੀਂ ਕਿਹਾ ਵੀ ਲੈ ਕੇ ਜਾਣਾ ਨਹੀਂ। ਮੈਂ ਉਹਦੀ ਮਾਤਾ ਨੂੰ ਮੈਂ ਕਿਹਾ ਲੈ ਮਾਤਾ ਜਾ ਜਾ, ਤੇਰਾ ਇਹ ਦੋ ਮੁੰਡੇ ਤੀਜਾ ਮੈਂ ਆ ਚੱਕ ਕਾਪੀ, ਜਿਹਦੇ ਮਰਜ਼ੀ ਨੌ ਕਰਾ ਦੇ।
ਅੱਛਾ ਬਿੱਕਰ ਬਾਈ ਜੀ, ਇਹ ਗੱਲ ਜਿਹੜੀ ਆ ਤੁਸੀਂ ਕਰ ਰਹੇ ਹੋ ਬਈ ਆਪਾਂ 1.5 ਲੱਖ ਦੇਤਾ, 2.5 ਲੱਖ ਦੇਤਾ, ਮੰਨ ਲਓ ਹੁਣ ਆਹ ਗੱਲਾਂ ਬਾਤਾਂ ਲੋਕ ਸੁਣਦੇ ਆ,
ਹਾਂਜੀ
ਤੁਹਾਡੇ ਕੋਲੇ ਹੁਣ ਕੋਈ ਬੰਦਾ ਆ ਕੇ ਕਹਿ ਦੇਵੇ ਵੀ ਬਿੱਕਰ ਬਾਈ, ਉਹ ਤਾਂ ਗੱਲ ਹੋਰ ਹੋ ਗਈ, ਉਹ ਬਿੱਕਰ ਬਾਈ ਫਿਰ ਉਹ ਬ੍ਰਾਂਡ ਨਹੀਂ ਰਿਹਾ, ਫਿਰ ਤਾਂ ਉਹ ਸਿਖਾਉਣ ਵਾਲਾ ਹੋ ਗਿਆ।
ਹਾਂਜੀ, ਬਿਲਕੁਲ ਬਿਲਕੁਲ।
ਕੋਈ ਤੁਹਾਨੂੰ ਅੱਜ ਆ ਕੇ ਕਹਿ ਦੇਵੇ ਵੀ ਬਿੱਕਰ ਬਾਈ ਅਗਲੇ ਸਾਲ ਮੈਂ ਜਿੱਤਣਾ ਵਾ, ਕਬੂਤਰ ਲਿਆ ਮੇਰੇ ਘਰੋਂ ਬਈ ਫਲਾਨਾ ਸਿੰਘ ਆ, ਮੈਂ ਤੈਨੂੰ 10 ਲੱਖ ਰੁਪਈਆ ਦਊਂਗਾ, ਫਿਰ ਇਹ ਤਾਂ ਗੱਲ ਕੁਝ ਹੋਰ ਪਾਸੇ ਚਲੇ ਗਈ ਹੈ।
ਨਹੀਂ, ਉਹਦੇ 'ਚ ਮਨ ਮਿਲੇ ਦੀਆਂ ਗੱਲਾਂ ਹੁੰਦੀਆਂ ਜੀ। ਹੁਣ ਇਹ ਸਾਰੇ ਮਾਝੇ 'ਚ ਮੇਰੇ ਕੋਲ ਮਾਝੇ ਦੇ 20 ਬੰਦਿਆਂ ਦੇ ਮੈਨੂੰ ਹੁਣ ਵੀ ਫੋਨ ਆਏ ਹੋਏ ਨੇ। ਮਾਝੇ 'ਚ ਆਪਣਾ ਇੱਕੋ ਹੀ ਚੇਲਾ ਵਾ ਪੂਰੇ 'ਚ। ਸੁਣੋ ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ
ਉਹਦੇ ਨਾਲ ਲਗਾਅ ਸੀ, ਉਹਦੇ ਨਾਲ ਪਿਆਰ ਸੀ, ਜਿਹੜੀ ਭਰਾਵਾਂ ਵਾਲੀ ਗੱਲ ਸੀ। ਇਹ ਥੋੜੀ ਵੀ ਹੁਣ ਮੈਂ ਜੇ ਕੋਈ ਮੈਨੂੰ ਕੱਲ੍ਹ ਨੂੰ 10 ਲੱਖ ਦੇਊਗਾ ਮੈਂ ਵੀ ਤੁਰਿਆ ਫਿਰੂੰਗਾ, ਉਹ ਗੱਲ ਨਹੀਂ।
ਹਾਂ, ਇਹ ਗੱਲ ਆ।
ਉਹਦੇ ਨਾਲ ਪਿਆਰ ਸੀਗਾ, ਠੀਕ ਹੈ।
ਹਾਂ ਹਾਂ,
ਮਾਝੇ 'ਚ ਵੀ ਇੱਕੋ ਹੀ ਚੇਲਾ ਵਾ ਤੇ ਦੁਆਬੇ 'ਚ ਵੀ ਇੱਕੋ ਹੀ ਚੇਲਾ ਵਾ, ਹਰਿਆਣੇ 'ਚ ਵੀ ਇੱਕੋ ਹੀ ਚੇਲਾ ਵਾ।
ਅੱਛਾ ਅੱਛਾ।
ਜੇ ਆਪਾਂ ਪੈਸੇ ਇਕੱਠੇ ਕਰਨ ਵਾਲੇ ਪੈ ਜਾਈਏ, ਮੈਂ ਤਾਂ ਲੱਖਾਂ ਰੁਪਈਆ ਇਕੱਠਾ ਕਰ ਲਾਂ।
ਫਿਰ ਕਈ ਵਾਰ ਕਿਸੇ ਦਾ ਗੁੱਸਾ ਗਿਲਾ ਵੀ ਵਧੂ ਵੀ ਮੈਂ ਤਾਂ ਜਿੱਤ ਹੀ ਨਹੀਂ ਰਿਹਾ, ਮੈਂ ਬਿੱਕਰ ਬਾਈ ਦਾ ਚੇਲਾ।
ਜਿਹੜੇ ਮੇਰੇ ਚੇਲੇ ਨੇ ਆ ਆਪਣੀ ਇੰਟਰਵਿਊ ਚੱਲਦਾ, ਥੱਲੇ ਕਮੈਂਟ ਕਰਕੇ ਲਿਖ ਕੇ ਦੇ ਦੇਣ ਵੀ ਮੈਂ ਬਿੱਕਰ ਬਾਈ ਦਾ ਚੇਲਾ ਤੇ ਮੈਂ ਬਾਜੀ ਨਹੀਂ ਜਿੱਤਿਆ।
ਹਾਂ, ਅੱਛਾ,
ਲਿਖ ਦੇਣ ਥੱਲੇ, ਆਪਾਂ ਤੁਹਾਨੂੰ ਦੇਣਦਾਰ ਆ। ਤਿੰਨ ਮੁੰਡੇ ਨਵੇਂ ਚੇਲੇ ਨੇ, ਸੰਦੀਪ ਬੈਠਾ ਵਾ, ਉਹ ਰਾਮਗੜ੍ਹ ਸਰਦਾਰ ਵਾਲੇ ਬੈਠੇ ਆ, ਅੱਜ ਕੱਦੋਂ ਵਾਲੇ ਮੁੰਡੇ ਆ।
ਹਾਂ ਹਾਂ, ਅੱਛਾ ਅੱਛਾ, ਯਾਨੀ ਅਗਲੇ ਸਾਲ ਲੋਕ ਲਾਉਣਗੇ ਇਹ।
ਇਹ ਚੇਲੇ ਬਣਿਆ ਲੋਕਡਾਊਨ 'ਚ 2020 'ਚ, 21 'ਚ ਫਿਰ ਲੋਕਡਾਊਨ ਹੋ ਗਿਆ।
ਅੱਛਾ,
ਇਹ ਸਿਰਫ ਤਿੰਨ ਬੰਦੇ ਨੇ ਜਿਹੜੇ ਬੰਦੇ ਨੇ ਹਲੇ ਆਪਦੇ ਪੈਸੇ ਪੂਰੇ ਨਹੀਂ ਕੀਤੇ। ਸੰਦੀਪ ਨੇ ਹੁਣ ਵੀ 5-6 ਬਾਜ਼ੀਆਂ ਜਿੱਤ ਲਈਆਂ ਬੈਠਾ।
ਹਾਂ
ਇਹ ਬੰਦੇ ਕਹਿਣ ਕਦੇ ਜਦੋਂ ਖੇਡਦੀ ਅੱਧੀ ਰਾਤ ਤੋਂ ਵੀ ਤੁਹਾਨੂੰ ਕਿਹਾ ਵੀ ਜਦੋਂ ਵੀ ਕੋਈ ਦੀ ਲੋੜ ਆ ਤਾਂ 10 ਵਾਰੀ ਫੋਨ ਕਰੋ ਮੈਨੂੰ, ਗੱਲ ਉਹੀ ਦੱਸੂ। ਕਿਉਂਕਿ ਜਦੋਂ ਸਾਨੂੰ ਲੋੜ ਹੁੰਦੀ ਸਾਡੇ ਉਸਤਾਦ ਸਾਨੂੰ ਦੱਸਦੇ ਨੇ, ਬਾਈ ਦਰਸੀ ਬੈਠਾ ਵਾ, ਜਿੰਨੀ ਵਾਰੀ ਫੋਨ ਕੀਤਾ ਜਿੱਦੇ ਅਸੀਂ ਘੋੜਾ ਜਿੱਤਿਆ ਨੁਕਰਾ, ਤੁਹਾਨੂੰ ਉੱਦਾਂ ਦੀ ਗੱਲ ਦੱਸਦਾ ਜੀ।
ਹਾਂ ਹਾਂਜੀ, ਕਿੱਥੇ ਜਿੱਤੇ ਆ, ਕਿੰਨੇ ਕਿਹੜੇ ਸੰਨ ਦੀ ਗੱਲ ਹੈ ਇਹ?
ਕਮਾਲਪੁਰੇ ਦੁਸਰ ਪੈ ਗਈ, ਇਹ 2016 ਦੀ ਹੈ ਜੀ, 2016 ਚ ਸਾਡੀ ਉਹ ਉੱਤੇ ਹੈਗੇ ਕਬੂਤਰ ਸਾਰੇ ਰੱਖਦੇ, ਜਿਹੜੇ ਨਾਮਵਰ ਕਬੂਤਰ ਹੈਗੇ ਉੱਪਰ।
ਅੱਛਾ, ਹਾਂ, ਉਹ ਛੱਡਿਆ ਹੋਇਆ ਹੈਗਾ ਕਬੂਤਰ? ਅੱਛਾ
ਸਾਡੀ ਕਬੂਤਰੀ ਚੱਕ ਕੇ ਲੈ ਕੇ ਖਾੜੇ ਦੇ ਬੰਦੇ, ਦੁੱਲਾ ਆਪਣਾ ਸ਼ਾਗਿਰਦ ਸੀ ਲਿੱਤਰਾਂ ਵਾਲਾ, ਉਹਦੇ ਘਰੇ ਉੱਡਦੀ ਸੀ।
ਅੱਛਾ, ਹਾਂ ਹਾਂ
ਤੇ ਦੁੱਲਾ ਜਦ ਮੈਨੂੰ 10 ਵਜੇ ਫੋਨ ਕੀਤਾ ਦੁੱਲੇ ਨੇ, ਕਿਹਾ ਦੁੱਲਾ ਕਹਿੰਦਾ ਬਾਈ ਆਪਾਂ ਨੂੰ ਕਬੂਤਰੀ ਮਿਲ ਗਈ ਤੇ ਖਾੜੇ ਦੇ ਮੁੰਡੇ ਲੈ ਗਏ।
ਹਾਂ,
ਮੈਂ ਕਿਹਾ ਲਿਆਏਗਾ? ਕਹਿੰਦਾ ਹਾਂ। ਜਦੋਂ ਉਹ ਗਿਆ ਉਹਨਾਂ ਨੇ ਕਣਕ ਜਾ ਕੇ ਕਿੱਲੀ ਤੇ ਬੈਠੀ ਕਣਕ ਖਾ ਕੇ ਰੱਜ ਗਿਆ ਤਾਂ ਦੁੱਲਾ 11 ਵਜੇ ਲੈ ਕੇ ਇੱਥੇ ਮੇਰੇ ਕੋਲ ਆ ਗਿਆ।
ਅੱਛਾ,
ਮੈਂ ਉਸਤਾਦ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਜੀ ਕਬੂਤਰੀ ਤਾਂ ਕਣਕ ਨਾਲ ਰੱਜੀ ਬੈਠੀ ਆ, ਹੁਣ ਕੱਲ੍ਹ ਨੂੰ ਦੂਸਰਾ 11 ਦਾ ਵੱਜ ਗਈ, 8 ਵਜੇ ਬਾਜੀ ਛੁੱਟਣੀ ਆ।
ਹਾਂ, ਹੂੰ, ਹੂੰ ਹੂੰ
ਇਹ ਕਹਿੰਦੀ ਤਾਂ ਤੂੰ ਕਣਕ ਕੱਢਤੀ ਪਲਟ ਕੇ, ਇਹ ਫੇਰ ਵੀ ਨਹੀਂ ਜਿੱਤਦੀ, ਇਹਨੇ ਕਣਕ ਨਾ ਹਜ਼ਮ ਕੀਤੀ ਫੇਰ ਵੀ ਨਹੀਂ ਜਿੱਤਦੀ।
ਹੂੰ। ਅੱਛਾ।
ਇਹਨਾਂ ਨੇ ਜੋ ਜੋ ਮੈਨੂੰ ਚੀਜ਼ਾਂ ਦੱਸੀਆਂ ਮੈਂ ਉਵੇਂ ਉਵੇਂ ਵਰਤੀਆਂ।
ਹੂੰ ਹੂੰ
ਸਵੇਰ ਨੂੰ ਜਮਾਂ ਸਾਫ਼ ਬੈਠੀ ਸੀ। ਜਦੋਂ ਬਦਾਮ ਦੇ ਕੇ ਓਲਾ ਮਾਰਿਆ, ਬਾਈ ਨੇ ਫੋਨ ਕੀਤਾ, ਕਹਿੰਦਾ ਚੱਲ ਪਈ, ਮੈਂ ਕਿਹਾ ਹਾਂਜੀ। ਤਾਂ ਕਹਿੰਦਾ ਅੱਜ ਬਾਜੀ ਨਾ ਕਿਸੇ ਨਾਲ ਵੰਡੀ।
ਹੂੰ।
2:15 ਵਜੇ ਦੋ ਕਬੂਤਰ ਰਹਿ ਗਏ ਜੀ, ਇੱਕ ਰੂਮੀ ਲਿਆਂਦਾ, ਇੱਕ ਆਪਣਾ।
ਅੱਛਾ।
6:45 ਵਜੇ ਤੱਕ ਕੰਮ ਚੱਲਿਆ ਇਕੱਲੇ ਨਾਲ ਇਕੱਲਾ। 6:45 ਵਜੇ ਰੂਮੀ ਵਾਲਾ ਬੈਠਾ, ਆਪਣੀ 8 ਵਜੇ ਬੈਠੀ ਰਾਤ ਨੂੰ ਫੇਰ। ਪਹਿਲੇ ਦਿਨ ਵੀ 8 ਵਜੇ ਤੇ ਦੂਜੇ ਦਿਨ ਵੀ 8 ਵਜੇ
ਬਈ ਉਹ ਜਿਹੜੀ ਰਾਤ ਨੂੰ 11 ਵਜੇ ਲਿਆਂਦੀ ਕਣਕ ਨਹੀਂ ਰੱਜੀ ਹੋਈ।
ਲਿਆਂਦੀ। ਹਾਂ ਹਾਂ ਜੀ। ਉਹ ਹੁਣ ਆਪਣਾ ਸ਼ਾਗਿਰਦ ਸੀ ਦੁੱਲਾ ਲਿੱਤਰ ਵਾਲਾ, ਉਹਦੇ ਘਰੇ ਉੱਡਦੀ ਸੀ।
ਹਾਂ
ਕਬੂਤਰ ਵੀ ਸਾਰੇ ਇੱਥੋਂ ਦਿੱਤੇ, ਛੱਡੀ ਵੀ ਆਪ, ਘੋੜਾ ਵੀ ਜਿੱਤ ਕੇ ਲੈ ਕੇ ਦੁੱਲੇ ਹੁੰਦੇ ਤਾਂ
ਹਾਂ। ਅੱਛਾ।
ਘੋੜੇ ਚੋਂ ਵੀ ਨਹੀਂ ਕੁਛ ਲਿਆ ਕੋਈ ਕਹਿ ਦੇਵੇ ਤਾਂ ਹੁਣ ਵਿਚਾਰਾ।
ਨਹੀਂ ਚਲੋ ਗੱਲ ਉਹ ਬਿੱਕਰ ਬਾਈ ਜੀ ਦੇਖੋ, ਹਾਂ,
ਪਤਾ ਕੀ ਹੈ ਜੀ, ਉਹ ਜਿਹੜੇ ਬੰਦੇ ਮੇਰੇ ਨਾਲ ਔਖੇ ਟਾਈਮ 'ਚ ਖੜੇ, ਜਿਨ੍ਹਾਂ ਨੇ ਮੇਰੀ ਮਦਦ ਕੀਤੀ, ਘਰ ਵਾਂਗੂ ਦੁੱਖ ਦੇ ਸੁੱਖ ਦੇ ਆਏ ਖੜੇ, ਫਿਰ ਮੈਂ ਉਹਨਾਂ ਤੋਂ ਮੈਂ ਵੀ ਨਹੀਂ ਭੱਜਦਾ। ਗਰੁੱਪ 'ਚ ਗਿਣਤੀ ਦੇ ਬੰਦੇ ਬੈਠੇ ਆ ਜੀ, ਠੀਕ ਹੈ ਨਾ।
ਸਹੀ ਗੱਲ ਹੈ ਜੀ।
ਇਹ ਤਾਂ ਇਕੱਠ ਕਰਨ ਮੈਂ ਜਿੰਨਾ ਮਰਜ਼ੀ ਕਰ ਲੈਂਦਾ।
ਨਹੀਂ ਉਹ ਤਾਂ ਗੱਲਾਂ ਤਾਂ ਤੁਹਾਡੇ ਨਾਲ, ਬ੍ਰਾਂਡ ਤਾਂ ਤੁਸੀਂ ਹੋ।
ਹਾਂਜੀ ਹਾਂ, ਨਹੀਂ ਬਿਲਕੁਲ ਦੱਸਦਾ ਮੈਂ ਗੱਲ, ਠੀਕ ਹੈ ਨਾ।
ਹਾਂ
ਜਿਹੜੇ ਬੰਦੇ ਆਪਣੇ ਚੇਲੇ ਆ, ਕੋਈ ਬੰਦਾ ਨਹੀਂ ਕਹਿ ਸਕਦਾ ਵੀ ਮੈਂ ਉਸਤਾਦੀ ਸ਼ਾਗਿਰਦੀ ਕੀਤੀ ਸੀ ਇਹਨੇ। ਮੈਂ ਹੈਗਾ ਮੂਡ ਵਾ ਜੀ, ਮੂਡ ਮਤ ਕਹਿ ਲਓ ਜਿਵੇਂ ਮਰਜ਼ੀ।
ਹਾਂ ਹਾਂ।
ਜੇ ਹੁਣ ਮਤਲਬ ਕੋਈ ਕਬੂਤਰ ਲੈਣ ਆ ਗਿਆ ਜਾਂ ਤਾਂ ਮੈਂ ਦੇਣੇ ਨਹੀਂ, ਜਮੇ ਵੀ ਨਹੀਂ, ਜਵਾਬਾ ਵੀ ਲੈਣਾ ਗਾ, ਉਹਨੂੰ ਗੁੱਸਾ ਲੱਗੂ, ਬੈਂਜਣ ਦਾ ਲੱਗੂਗਾ।
ਅੱਛਾ। ਹਾਂ,
ਪਰ ਮੈਂ ਲੋਕਾਂ ਵਾਂਗੂ ਇਹ ਨਹੀਂ ਕੀਤਾ ਵੀ ਮੰਗਵੇਂ ਕਬੂਤਰ ਲੈ ਕੇ ਖੁੱਡੇ ਭਰੇ ਨੇ, ਜਦੋਂ ਕੋਈ ਚੇਲਾ ਲੈਣ ਆਇਆ ਦੂਜੇ ਪੈਸੇ ਲਿਆ ਕੇ ਦੇਤਾ, ਆਹ ਦੇਤਾ, ਇਹ ਕੰਮ ਆਪਾਂ ਨਾ ਕੀਤਾ। ਇਮਾਨਦਾਰੀ ਦੀ ਖੇਡ ਸਿਖਾਈ ਆ। ਚੇਲਿਆਂ ਨੂੰ ਵੀ ਇਹੀ ਗੱਲ ਕਹਿੰਦਾ ਹੁੰਦਾ ਵੀ ਬੈਂਜੜ ਗੁੱਸਾ ਲੱਗੂ, ਨਾ ਦਿਓ ਉਹਨੂੰ।
ਨਾ ਦਿਓ।